ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਕਈ ਮੇਰੇ ਭੈਣਾਂ ਵੀਰਾਂ ਦੇ ਇਹ ਸਵਾਲ ਹੁੰਦੇ ਨੇ ਕਿ ਤੁਹਾਨੂੰ ਚੁਪਹਿਰਾ ਸਾਹਿਬ ਦੇ ਕੀ ਬੈਨੀਫਿਟ ਨੇ। ਦੇਖੋ ਜੀ, ਬੈਨੀਫਿਟ ਤਾਂ ਤੁਸੀਂ ਪੁੱਛੋ ਵੀ ਮੈਨੂੰ ਕੀ ਨਹੀਂ ਹੈਗੇ, ਕਿ ਪਰਮਾਤਮਾ ਨੇ ਮੇਰੀਆਂ, ਵਾਹਿਗੁਰੂ ਬਾਬਾ ਦੀਪ ਸਿੰਘ ਜੀ ਨੇ ਮੇਰੀਆਂ ਝੋਲੀਆਂ ਭਰੀਆਂ। ਜਿਹੜਾ ਚੁਪਹਿਰਾ ਸਾਹਿਬ ਹੈ ਜੀ, ਇਹ ਬਾਬਾ ਦੀਪ ਸਿੰਘ ਦੇ ਨਾਮ ਤੋਂ ਹੀ ਸ਼ੁਰੂ ਤੋਂ ਚੱਲਿਆ ਆ ਰਿਹਾ ਅਤੇ ਅਸੀਂ ਦਾਸ ਨੇ ਤਾਂ ਕੰਟੀਨਿਊ ਕੱਟਣੇ ਸ਼ੁਰੂ ਕੀਤੇ ਹੋਏ ਆ, ਤਾਂ ਕਾਫੀ ਟਾਈਮ ਤੋਂ ਵੀ ਚੁਪਹਿਰਾ ਸਾਹਿਬ ਕੱਟ ਰਹੇ ਆ। ਅਤੇ ਮੈਂ ਮੈਨੂੰ ਕਹਿ ਦਿੰਦੇ ਆ ਕਿ ਜੇ ਇੱਕ ਮੇਰੇ ਵੀਰ ਦਾ ਸਵਾਲ ਵੀ ਹੈਗਾ ਵੀ ਜੇ ਚੁਪਹਿਰਾ ਸਾਹਿਬ ਦੇ ਵਿੱਚ ਦੇਗ ਨਾ ਬਣਾਈ ਜਾਵੇ ਤਾਂ ਫਿਰ ਕੀ ਹੋ ਸਕਦਾ? ਦੇਖੋ ਜੀ, ਦੇਗ ਜਿਹੜੀ ਆਪਾਂ ਜਦੋਂ ਆਪਾਂ ਚੁਪਹਿਰਾ ਸਾਹਿਬ ਸ਼ੁਰੂ ਕਰਦੇ ਹਾਂ, ਉਦੋਂ ਤਾਂ ਆਪਾਂ ਨੂੰ ਦੇਗ ਬਣਾਉਣੀ ਬਹੁਤ ਹੀ ਜ਼ਰੂਰੀ ਹੈ। ਅਤੇ ਜਦੋਂ ਆਪਾਂ ਮਤਲਬ ਕੱਟਦੇ ਰਹਿੰਦੇ ਹਾਂ, ਆਪਾਂ ਸੁੱਖੇ ਹੁੰਦੇ ਆ ਜਿਵੇਂ ਉਸ ਤਰ੍ਹਾਂ, ਉਦੋਂ ਆਪਣੀ ਮਰਜ਼ੀ ਹੁੰਦੀ ਹੈ। ਅਤੇ ਲਾਸਟ ਦੇ ਵਿੱਚ ਜਿਹੜਾ ਆਪਾਂ ਚੁਪਹਿਰਾ ਚੁਪਹਿਰਾ ਸਾਹਿਬ ਆਪਣੀ ਮਹਾਰਾਜ ਝੋਲੀਆਂ ਭਰ ਦਿੰਦਾ ਅਤੇ ਫਿਰ ਆਪਾਂ ਨੂੰ ਚੁਪਹਿਰਾ ਸਾਹਿਬ ਉਹ ਜਿਹੜਾ ਕਰਨਾ ਹੁੰਦਾ ਆਪਾਂ ਲਾਸਟ ਵਾਲਾ, ਉਹਦੇ ਵਿੱਚ ਦੇਗ ਬਣਾਉਣੀ ਬਹੁਤ ਜ਼ਰੂਰੀ ਹੁੰਦੀ ਹੈ ਜੀ। ਅਤੇ ਜਦੋਂ ਹੁਣ ਮੈਂ ਦੇਗ ਬਣਾਉਂਦੀ, ਮੈਂ ਤਾਂ ਆਪਣੀ ਮਰਜ਼ੀ ਨਾਲ ਬਣਾਉਣੀ, ਕਿਉਂਕਿ ਮੈਂ ਤਾਂ ਕੰਟੀਨਿਊ ਕੱਟਣੇ ਹੁੰਦੇ ਆ। ਅਤੇ ਇਸ ਕਰਕੇ ਮੈਂ ਜਦੋਂ ਵਿੱਚ ਦੀ ਕੁਛ ਤਾਂ ਦਿਨ ਬ੍ਰੇਕ ਲੈਂਦੀ ਹਾਂ ਜਾਂ ਕੋਈ ਪ੍ਰੋਬਲਮ ਆ ਜਾਂਦੀ ਆ, ਤਾਂ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਕੇ ਤਾਂ ਮਾਫੀ ਮੰਗ ਲਈਦੀ ਹੈ ਕਿ ਮਹਾਰਾਜ ਹੁਣ ਆਹ ਸੰਡੇ ਨਹੀਂ ਹੁੰਦਾ ਚੁਪਹਿਰਾ ਸਾਹਿਬ, ਤਾਂ ਆਪਾਂ ਅਗਲੇ ਸੰਡੇ ਕਰ ਲੈਂਦੇ ਹਾਂ। ਅਤੇ ਵਾਹਿਗੁਰੂ ਜੀ, ਚੁਪਹਿਰਾ ਸਾਹਿਬ ਦੇ ਬੈਨੀਫਿਟ ਬਹੁਤ ਨੇ, ਬਹੁਤ ਜਣਿਆਂ ਦੇ, ਬਹੁਤਾਂ ਦੇ ਹੀ ਦੁੱਖ ਕੱਟੀ ਦੇ ਨੇ, ਕਿਉਂਕਿ ਚੁਪਹਿਰਾ ਸਾਹਿਬ ਤਾਂ ਇੱਕ ਨਾਮ ਦਿੱਤਾ ਗਿਆ ਵੀ ਚੌਥਾ ਪਹਿਰ। ਅਤੇ ਦੇਖੋ, ਬਾਣੀ ਤਾਂ ਗੁਰੂ ਦੀ ਗ੍ਰੰਥ ਸਾਹਿਬ ਦੀ ਪੜ੍ਹੀ ਜਾਂਦੀ ਹੈ ਨਾ। ਹੁਣ ਜਿਹੜੀ ਜਪਜੀ ਸਾਹਿਬ ਦੀ ਬਾਣੀ ਆ, ਉਹ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਠੀਕ ਹੈ। ਉਹ ਪਹਿਲੀ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਜਪਜੀ ਸਾਹਿਬ ਆਪਾਂ ਪੰਜ ਵਾਰ ਪੜ੍ਹਦੇ ਹਾਂ। ਉਸ ਤੋਂ ਬਾਅਦ ਚੌਪਈ ਸਾਹਿਬ, ਇਹ ਦਸਮ ਗ੍ਰੰਥ ਦੀ ਬਾਣੀ, ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ, ਸੁਖਮਨੀ ਸਾਹਿਬ ਗੁਰੂ ਅਰਜਨ ਦੇਵ ਜੀ ਦੀ ਰਚੀ ਹੋਈ ਬਾਣੀ, ਆਨੰਦ ਸਾਹਿਬ ਪੜ੍ਹਦੇ ਹਾਂ, ਛੇ ਪੌੜੀਆਂ ਆਪਾਂ ਆਨੰਦ ਸਾਹਿਬ ਪੜ੍ਹ ਕੇ ਅਰਦਾਸ ਕਰਦੇ ਹਾਂ, ਤਾਂ ਬਾਣੀ ਤਾਂ ਗੁਰੂ ਗ੍ਰੰਥ ਸਾਹਿਬ ਦੀ ਹੁੰਦੀ ਹੈ ਨਾ। ਇੱਕ ਉਹਨੂੰ ਨਾਮ ਦਿੱਤਾ ਗਿਆ ਚੌਪਹਿਰਾ ਸਾਹਿਬ ਦਿੱਤਾ। ਕੁਝ ਚੁਪਹਿਰਾ ਸਾਹਿਬ ਅੱਜ ਦਾ ਨਹੀਂ ਚੱਲਦਾ ਰਿਹਾ ਰਿਹਾ ਪਰ ਦਾਸ ਨੇ ਜਦੋਂ ਪਹਿਲੀ ਵਾਰ ਚੁਪਹਿਰਾ ਸਾਹਿਬ ਕੱਟਿਆ ਨਾ ਖਾਲਸਾ ਜੀ, ਬਹੁਤ ਔਖਾ ਕੱਟਿਆ ਸੀਗਾ। ਮੈਂ ਅੱਜ ਦੱਸਣ ਲੱਗੀ ਹਾਂ। ਅਤੇ ਮੈਂ ਚੁਪਹਿਰਾ ਸਾਹਿਬ ਦੇ ਵਿੱਚ ਜਦੋਂ ਹਾਜ਼ਰੀ ਭਰੀ, ਮੈਂ ਗੁਟਕਾ ਲੈ ਕੇ ਇਸ ਤਰ੍ਹਾਂ ਸੰਗਤ ਰੂਪੀ ਚੁਪਹਿਰਾ ਸਾਹਿਬ ਕੱਟਿਆ ਸੀ ਸ਼ਹੀਦਗੰਜ ਸਾਹਿਬ। ਅਤੇ ਕਿਉਂਕਿ ਪਹਿਲਾ ਚੁਪਹਿਰਾ ਸਾਹਿਬ ਤਾਂ ਆਪਾਂ ਨੂੰ ਸ਼ਹੀਦਗੰਜ ਸਾਹਿਬ ਹੀ ਕੱਟਣਾ ਚਾਹੀਦਾ। ਉਸ ਤੋਂ ਬਾਅਦ ਆਪਾਂ ਘਰੇ ਕੰਟੀਨਿਊ ਵੀ ਕੱਟ ਸਕਦੇ ਹਾਂ, ਸੁੱਖ ਕੇ ਵੀ ਕੱਟ ਸਕਦੇ ਹਾਂ, ਕੋਈ ਮਨ ਦੀ ਭਾਵਨਾ ਹੋਵੇ ਉਹਦੀ ਅਰਦਾਸ ਕਰਕੇ ਵੀ ਆਪਾਂ ਕੱਟ ਸਕਦੇ ਹਾਂ ਵੀ ਮਹਾਰਾਜ ਸਾਡੇ ਆਹ ਕੰਮ ਹੋ ਜਾਣ, ਜਾਂ ਕੋਈ ਵੀ ਕਿਸੇ ਭੈਣ ਦੇ ਘਰ ਵਾਲਾ ਕੋਈ ਨਸ਼ੇੜੀ ਆ, ਸ਼ਰਾਬੀ ਆ, ਜਾਂ ਕੋਈ ਬੱਚਾ ਨਹੀਂ ਹੋ ਰਿਹਾ, ਜਾਂ ਕੋਈ ਵੀ ਕੋਈ ਵੀ ਪ੍ਰੋਬਲਮ ਮੰਨ ਲਓ ਲਾ ਲਓ ਹੈ ਨਾ ਆਉਂਦੀ ਹੈਗੀ ਆ, ਅਤੇ ਉਸ ਲਈ ਆਪਾਂ ਚੁਪਹਿਰਾ ਸਾਹਿਬ ਸੁੱਖ ਲੈਂਦੇ ਹਾਂ। ਤਾਂ ਫਿਰ ਉਹਨੂੰ ਘਰੇ ਬਾਣੀ ਪੜ੍ਹੀ ਆ, ਘਰ ਸਾਰੀ ਬਾਣੀ ਸਾਰੀ ਬਾਣੀ ਦਾ ਅਸਰ ਸਾਰੇ ਘਰ 'ਤੇ ਹੋ ਜਾਂਦਾ। ਬਾਣੀ ਆਪਣੇ ਘਰੇ ਪੜ੍ਹਾਂਗੇ ਤਾਂ ਬਹੁਤ ਜ਼ਿਆਦਾ ਬੈਨੀਫਿਟ ਹੁੰਦੇ ਨੇ। ਅਤੇ ਸ਼ੁਰੂ ਵਾਲਾ ਚੁਪਹਿਰਾ ਸਾਹਿਬ ਆਪਾਂ ਨੂੰ ਸ਼ਹੀਦਾਂ ਸਾਹਿਬ ਜਾ ਕੇ ਕੱਟਣਾ ਚਾਹੀਦਾ। ਅਤੇ ਮੈਂ ਜਦੋਂ ਪਹਿਲੀ ਵਾਰ ਕੱਟਿਆ ਸੀ ਅਤੇ ਮੈਂ ਸੰਗਤ ਰੂਪੀ ਕੱਟਿਆ ਸੀ ਚੁਪਹਿਰਾ ਸਾਹਿਬ, ਅਤੇ ਉਦੋਂ ਤਾਂ ਏਜ ਵੀ ਕੋਈ ਥੋੜ੍ਹੀ ਘੱਟ ਸੀਗੀ ਅਤੇ ਇੰਨੀ ਸੂਝ ਬੂਝ ਤਾਂ ਆਪਾਂ ਨੂੰ ਮਹਾਰਾਜ ਨੇ ਆਪ ਹੀ ਦੇਣੀ ਹੁੰਦੀ, ਉਸੇ ਨੇ ਸੇਵਾ ਆਪਣੇ ਤੋਂ ਲੈਣੀ ਹੁੰਦੀ ਆ, ਉਹਨਾਂ ਨੇ ਆਪਾਂ ਨੂੰ ਦੱਸਣਾ ਹੁੰਦਾ ਵੀ ਤੁਸੀਂ ਇੱਦਾਂ ਕਰੋ ਅਤੇ ਇਵੇਂ ਕਰੋ। ਅਤੇ ਮਹਾਰਾਜ ਨੇ ਆਪ ਹੀ ਕਟਾਇਆ ਸੀ ਚੁਪਹਿਰਾ ਸਾਹਿਬ, ਅਤੇ ਮੈਨੂੰ ਕੋਈ ਪਤਾ ਨਹੀਂ ਸੀ ਕਿਉਂਕਿ ਬਾਣੀ ਮੈਂ ਪਹਿਲਾਂ ਤੋਂ ਪੜ੍ਹਦੀ ਸੀ, ਪਰ ਮੈਨੂੰ ਇਸ ਤਰ੍ਹਾਂ ਦਾ ਬਾਣੀ ਦਾ ਨਹੀਂ ਪਤਾ ਸੀ। ਕਿਉਂਕਿ ਮੈਨੂੰ ਕਮੈਂਟ ਕਰਦੇ ਨੇ ਵੀ ਤੁਸੀਂ ਆਪ ਦੇ ਬਾਰੇ ਕਿਉਂ ਨਹੀਂ ਦੱਸਦੇ। ਮੈਂ ਖੁਦ ਆਪਣੇ ਬਾਰੇ ਦੱਸ ਰਹੀ। ਹੁਣ ਮੈਂ ਕੱਲ੍ਹ ਫਿਰ, ਕੱਲ੍ਹ ਸੰਡੇ ਹੈ, ਕੱਲ੍ਹ ਚੁਪਹਿਰਾ ਸਾਹਿਬ ਕੱਟੂੰ, ਕੱਲ੍ਹ ਮੈਂ ਜ਼ਰੂਰ ਵੀਡੀਓ ਪਾਊਂਗੀ। ਪਹਿਲੀ ਗੱਲ ਤਾਂ ਮੈਂ ਕਿਤੇ ਕਿਤੇ ਵੀਡੀਓ ਪਾਉਂਦੀ ਨਹੀਂ, ਬਹੁਤ ਘੱਟ ਪਾਉਂਦੀ ਹਾਂ ਮੈਂ ਚੁਪਹਿਰਾ ਸਾਹਿਬ ਦੀ ਵੀਡੀਓ। ਅਤੇ ਜਿਹੜੀ ਮੈਂ ਕੱਲ੍ਹ ਚੁਪਹਿਰਾ ਸਾਹਿਬ ਦੀ ਵੀਡੀਓ ਜ਼ਰੂਰ ਤੁਹਾਨੂੰ ਵਿਖਾਊਂਗੀ, ਮੇਰਾ ਟਾਈਮ ਹੋਇਆ ਤਾਂ। ਅਤੇ ਜੇ ਮੇਰਾ ਟਾਈਮ, ਕਿਉਂਕਿ ਦਿਨ ਛੋਟੇ ਆ ਅਤੇ ਜਲਦੀ ਬਾਰਾਂ ਵੱਜ ਜਾਂਦੇ ਆ, ਤਾਂ ਟਾਈਮ ਬਹੁਤ ਘੱਟ ਹੁੰਦਾ, ਅਤੇ ਇਸ ਕਰਕੇ। ਅਤੇ ਹੁਣ ਦਾਸ ਨੇ ਜਦੋਂ ਚੁਪਹਿਰਾ ਸਾਹਿਬ ਕੱਟਿਆ ਅਤੇ ਸੰਗਤ ਦੇ ਵਿੱਚ ਬੈਠ ਕੇ ਮੈਂ ਗੁਟਕਾ ਸਾਹਿਬ ਲੈ ਕੇ ਬੈਠ ਗਈ। ਜਦੋਂ ਜਪਜੀ ਸਾਹਿਬ ਦਾ ਬਾਣੀ ਸ਼ੁਰੂ ਹੋਈ ਅਤੇ ਮੈਂ ਇਸ ਤਰ੍ਹਾਂ ਪ੍ਰਕਾਸ਼ ਕੀਤਾ ਗੁਟਕਾ ਸਾਹਿਬ ਅਤੇ ਬਾਣੀ ਪੜ੍ਹਨ ਲੱਗ ਗਈ। ਮੈਥੋਂ ਤਾਂ ਪੰਜ ਪੌੜੀਆਂ ਵੀ ਨਹੀਂ ਪੜ੍ਹੀਆਂ ਗਈਆਂ ਅਤੇ ਮੈਂ ਇੱਕ ਪੌੜੀ ਪੜ੍ਹਿਆ ਕਰਾਂ ਤਾਂ ਨੀਂਦ ਆ ਜਾਇਆ ਕਰੇ। ਜਦੋਂ ਮੈਂ ਜਬ ਮੈਨੂੰ ਨੀਂਦ ਆ ਜਾਇਆ ਕਰੇ, ਥੋੜ੍ਹੇ ਚਿਰ ਬਾਅਦ ਮੈਨੂੰ ਝਟਕਾ ਵੱਜ ਜਾਇਆ ਕਰੇ, ਐਵੇਂ ਸਿਰ ਹੋ ਜਾਇਆ ਕਰੇ, ਤਾਂ ਮੈਂ ਦੋ ਤਿੰਨ ਵਾਰੀ ਜਲ ਵੀ ਛਕਿਆ ਵੀ ਸ਼ਾਇਦ ਮੈਨੂੰ ਨੀਂਦ ਨਾ ਆਵੇ, ਅਤੇ ਪਰ ਫਿਰ ਵੀ ਮੇਰੇ ਜਪਜੀ ਸਾਹਿਬ ਕਰਦੇ ਕਰਾਉਂਦੇ ਕਰ ਕਰਾ ਕੇ ਮੇਰੇ ਮਤਲਬ ਕੋਈ ਤੁਕ ਪੜ੍ਹੀ ਗਈ, ਕੋਈ ਨਾ ਪੜ੍ਹੀ ਗਈ, ਕਿ ਮੈਂ ਮੈਂ ਜੋ ਸੱਚ ਆ ਉਹ ਬੋਲੂੰ, ਮੈਂ ਝੂਠ ਨਹੀਂ ਬੋਲਣਾ। ਅਤੇ ਮੈਂ ਤੋਂ ਇੱਦਾਂ ਕਰਦੇ ਕਿ ਮੈਂ ਜਪਜੀ ਸਾਹਿਬ ਤਾਂ ਪੂਰਾ ਕਰ ਲਿਆ। ਉਸ ਤੋਂ ਬਾਅਦ ਚੌਪਈ ਚੌਪਈ ਸਾਹਿਬ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਮੈਂ ਮਹਾਰਾਜ ਅੱਗੇ ਅਰਦਾਸ ਬੇਨਤੀ ਲਾਈ ਸੱਚੇ ਪਾਤਸ਼ਾਹ ਅੱਗੇ ਵੀ ਵਾਹਿਗੁਰੂ ਸੱਚੇ ਪਾਤਸ਼ਾਹ, ਮੈਥੋਂ ਆਪਣੇ ਆਂਗ ਸੰਗ ਹੋ ਕੇ ਚੁਪਹਿਰਾ ਸਾਹਿਬ ਕਟਾਓ, ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ। ਮੈਂ ਉਹਨਾਂ ਅੱਗੇ ਅਰਦਾਸ ਬੇਨਤੀ ਕੀਤੀ। ਮਹਾਰਾਜ ਸੱਚੇ ਪਾਤਸ਼ਾਹ ਨੇ ਮੇਰੇ ਅੰਗ ਸੰਗ ਸਹਾਈ ਹੋ ਕੇ ਖਾਲਸਾ ਜੀ ਮੇਰੀ ਸੁਰਤ ਨੂੰ ਟਿਕਾਣੇ ਲਿਆਂਦਾ, ਮੇਰੀ ਨੀਂਦ ਉਡਾ ਤੀ ਅਤੇ ਮੈਂ ਬਹੁਤ ਵਧੀਆ ਚੁਪਹਿਰਾ ਸਾਹਿਬ ਕੱਟਿਆ। ਅਤੇ ਮੈਂ ਤੁਹਾਨੂੰ ਇਹਦਾ ਚੁਪਹਿਰਾ ਸਾਹਿਬ ਦੇ ਬੈਨੀਫਿਟ ਬਹੁਤ ਜ਼ਿਆਦਾ ਹੁੰਦੇ ਨੇ। ਅਤੇ ਮਹਾਰਾਜ ਨੇ ਮੇਰੀ, ਮੈਂ ਚੁਪਹਿਰਾ ਸਾਹਿਬ ਕੱਟੇ ਅਤੇ ਕੱਟਦੀ ਵੀ ਹਾਂ ਅਤੇ ਮਹਾਰਾਜ ਨੇ ਝੋਲੀਆਂ ਭਰੀਆਂ। ਖਾਲਸਾ ਜੀ, ਮੈਂ ਜੋ ਮੰਗ ਮੰਗੀ ਮਹਾਰਾਜ ਤੋਂ, ਉਹ ਵੀ ਮੇਰੀ ਪੂਰੀ ਕੀਤੀ। ਜੋ ਵੀ ਮੈਂ ਮੰਗਿਆ, ਉਹੀ ਮਹਾਰਾਜ ਨੇ ਮੈਨੂੰ ਦਿੱਤਾ ਚੁਪਹਿਰਾ ਸਾਹਿਬ ਦੇ ਵਿੱਚ। ਮੈਂ ਚੁਪਹਿਰਾ ਸਾਹਿਬ ਕੱਟਦੀ ਹਾਂ ਅਤੇ ਚੁਪਹਿਰਾ ਸਾਹਿਬ ਵੀ ਤਾਂ ਇੱਕ ਬਾਣੀ, ਉਹੀ ਬਾਣੀ ਜਿਹੜੀ ਆਪਾਂ ਆਮ ਬਾਣੀ ਪੜ੍ਹਦੇ ਹਾਂ, ਉਹੀ ਬਾਣੀ ਆ, ਬਸ ਉਹਨੂੰ ਇੱਕ ਚੁਪਹਿਰਾ ਸਾਹਿਬ ਦਾ ਨਾਮ ਦਿੱਤਾ ਗਿਆ ਬਾਬਾ ਦੀਪ ਸਿੰਘ ਦੇ ਨਾਮ 'ਤੇ, ਵੀ ਬਾਬਾ ਦੀਪ ਸਿੰਘ ਦਾ ਚੁਪਹਿਰਾ ਸਾਹਿਬ ਹੈ। ਅਤੇ ਖਾਲਸਾ ਜੀ, ਇਹਨੂੰ ਇਹ 'ਤੇ ਵੈਸੇ ਲੋਕ ਟਿੱਪਣੀਆਂ ਵੀ ਬਹੁਤ ਕਰਦੇ ਨੇ, ਪਰ ਕਰੀ ਜਾਣਾ, ਆਪਾਂ ਨੂੰ ਤਾਂ ਕੋਈ ਟੈਨਸ਼ਨ ਨਹੀਂ ਹੈਗੀ, ਕਰ ਲੈਣ। ਕਹਿ ਦਿੰਦੇ ਆ ਵੀ ਇਹ ਤਾਂ ਚੁਪਹਿਰਾ ਸਾਹਿਬ ਕਰਕੇ ਨਿਤਨੇਮ ਛੁੱਟ ਜਾਂਦਾ। ਕਿਉਂ ਨਿਤਨੇਮ ਛੁੱਟ ਜਾਂਦਾ? ਕਦੇ ਦਾਸ ਦਾ ਤਾਂ ਕਦੇ ਨਿਤਨੇਮ ਛੁੱਟਿਆ ਨਹੀਂ, ਕਿਉਂਕਿ ਚੁਪਹਿਰਾ ਸਾਹਿਬ ਤਾਂ ਬਾਰਾਂ ਤੋਂ ਚਾਰ ਵਜੇ ਸਮਾਪਤੀ ਹੋ ਜਾਂਦੀ ਹੈ ਅਤੇ ਬਾਰਾਂ ਤੋਂ ਸ਼ੁਰੂ ਹੋ ਕੇ ਚਾਰ ਵਜੇ ਸਮਾਪਤੀ ਹੋਈ। ਚੁਪਹਿਰਾ ਸਾਹਿਬ ਅਤੇ ਬਾਣੀ ਨਿਤਨੇਮ ਕਿਵੇਂ ਛੁੱਟ ਜਾਊਗਾ? ਇਸ ਤਰ੍ਹਾਂ ਲੋਕਾਂ ਦੀ ਕਿੱਡੀ ਗਲਤ ਸੋਚ ਆ ਇਹ। ਅਤੇ ਹੁਣ ਮੈਂ ਇੰਨੀਆਂ ਗੱਲਾਂ ਦੱਸਦੀ ਹਾਂ, ਬਸ ਇੰਨੀਆਂ ਕੀਤੀਆਂ ਕਿ ਮੈਂ ਕੱਲ੍ਹ ਚੁਪਹਿਰਾ ਸਾਹਿਬ ਕਰੂੰਗੀ। ਕੱਲ੍ਹ ਨੂੰ ਵੀਡੀਓ ਵੀ ਪਾ ਕੇ ਤੁਹਾਨੂੰ ਦਿਖਾ ਵੀ ਦਊਂਗੀ ਵੀ ਇੱਦਾਂ ਮੈਂ ਕਰਦੀ ਹੈਗੀ ਹਾਂ। ਅਤੇ ਬਾਕੀ ਵੈਸੇ ਵੀ ਮੈਂ ਜੋਤ ਦੀਆਂ ਵੀਡੀਓ ਤਾਂ ਆਮ ਹੀ ਪਾਉਂਦੀ ਰਹਿੰਦੀ ਹਾਂ। ਬਾਕੀ ਧਾਰਮਿਕ ਆਈਡੀ ਆਪਣੀ, ਧਾਰਮਿਕ ਪੋਸਟਾਂ ਵੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਸ਼ੇਅਰ ਕਰਿਓ। ਅਤੇ ਮੈਂ ਇੰਨੀਆਂ ਗੱਲਾਂ ਕਰਦੇ ਹੋਏ ਤੁਹਾਡੇ ਆਪਣੇ ਜਗਜੀਤ ਕੌਰ ਫਤਿਹ ਬੁਲਾਉਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।